ਤੇ ਸਿਹਤ ਵਾਸਤੇ ਬਹੁਤ ਵਧੀਆ ਹੁੰਦੀਆਂ ਨੇ ਇਹ। ਤੇ ਇਦਾਂ ਹੀ ਤੁਸੀਂ ਵੀ ਘਰੇ ਬਣਾਓ ਪਿੰਨੀਆਂ ਤੇ ਖਾਓ ਸਰਦੀਆਂ 'ਚ, ਸਰਦੀ ਬਹੁਤ ਪੈ ਰਹੀ ਹੈ ਇਸ ਟਾਈਮ। ਹਾਂਜੀ, ਅੱਜ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਪਾ ਲਿਆ 2 ਚਮਚ ਦੇਸੀ ਘਿਓ, ਉਹਦੇ ਵਿੱਚ ਪਾਵਾਂਗੇ ਆਪਾਂ ਮਖਾਣੇ। ਪਹਿਲੇ ਮਖਾਣੇ ਭੁੰਨਾਂਗੇ, ਫਿਰ ਉਹਦੇ ਬਾਅਦ ਗੋਂਦ ਭੁੰਨਾਂਗੇ। ਜਿੱਦਾਂ ਜਿੱਦਾਂ ਭੁੰਨਦੇ ਜਾਵਾਂਗੇ, ਉੱਦਾਂ ਉੱਦਾਂ ਤੁਹਾਨੂੰ ਦੱਸਦੇ ਜਾਵਾਂਗੇ। ਤੇ ਬਣੇਗੀ ਪੰਜੀਰੀ, ਨਹੀਂ ਬਣੇਗੀ ਪੰਜੀਰੀ ਵਾਲੇ, ਉਹ ਜਿਹੜੇ ਲੱਡੂ ਹੁੰਦੇ ਨੇ, ਉਹ ਬਣਨਗੇ। ਤੇ ਆਪਾਂ ਮਖਾਣੇ ਲੈ ਲਏ ਨੇ 100 ਗ੍ਰਾਮ, ਇਹ 100 ਗ੍ਰਾਮ ਮਖਾਣੇ ਹੈ। ਤੇ ਆਟਾ ਕਿੰਨਾ ਪਾਉਣਾ? 1 ਕਿਲੋ ਆਟਾ ਭੁੰਨਣਾ, 1 ਕਿਲੋ ਆਟੇ 'ਚ ਆਪਾਂ ਪਾਵਾਂਗੇ 100 ਗ੍ਰਾਮ। ਤੇ ਆਪਣਾ ਇੱਧਰ 2 ਚਮਚ ਜਿਹੜਾ ਹੈ ਘਿਓ ਗਰਮ ਹੋ ਗਿਆ, ਇਹਦੇ ਵਿੱਚ ਪਾ ਦਾਂਗੇ ਇਹਨਾਂ ਨੂੰ ਤੇ ਚਲਾਉਂਦੇ ਚਲਾਉਂਦੇ ਇਹਨਾਂ ਨੂੰ ਭੁੰਨ ਲਵਾਂਗੇ ਆਪਾਂ। ਹਾਂ, ਇਹ ਭੁੰਨੇ ਗਏ ਮਖਾਣੇ ਤੇ ਹੁਣ ਪਾਵਾਂਗੇ ਘਿਓ ਅੱਧਾ ਕਿਲੋ, ਉਹਦੇ 'ਚ ਭੁੰਨਾਂਗੇ ਆਪਾਂ ਗੋਂਦ। ਹਾਂਜੀ, ਆਹ ਦੇਖ ਲਓ, ਇਦਾਂ ਹਲਕੇ ਬਰਾਊਨ ਜਿਹੇ ਕਰ ਲਏ ਨੇ ਤੇ ਹੁਣ ਭੁੰਨਾਂਗੇ ਗੋਂਦ। ਇਹ ਭੁੰਨੇ ਗਏ ਆਪਣੇ। ਗੋਂਦ ਜਿਹੜੀ ਆ ਖੁੱਲੇ, ਜਿੰਨਾ ਖੁੱਲਾ ਘਿਓ ਪਾਓਗੇ, ਉਨੀ ਵਧੀਆ ਭੁੰਨੀ ਜਾਏਗੀ, ਨਹੀਂ ਤਾਂ ਕੱਚੀ ਰਹਿ ਜਾਂਦੀ ਹੈ, ਫਿਰ ਦੰਦਾਂ ਤੇ ਚਿਪਕਦੀ ਹੈ, ਦੰਦਾਂ ਦੇ ਥੱਲੇ। ਤਾਂ ਇਸ ਕਰਕੇ ਘਿਓ ਜਿੰਨਾ ਜ਼ਿਆਦਾ ਪਾਇਆ ਜਾਏ, ਬਾਕੀ ਚੀਜ਼ 'ਚ ਘਿਓ 'ਚ ਨਾ ਭੁੰਨੋ, ਸੁੱਕੀ ਭੁੰਨ ਲਓ, ਪਰ ਘਿਓ ਇਹਦੇ 'ਚ ਹੋਰ ਪਾਓ ਜੀ। ਤੇ ਘਿਓ ਜ਼ਿਆਦਾ ਪੈਂਦਾ ਇਹਦੇ 'ਚ, ਤੇ ਫੁੱਲੇਗਾ ਤਾਂ ਹੀ ਤਾਂ ਜੇ ਜ਼ਿਆਦਾ ਘਿਓ ਹੋਏਗਾ ਇਹਦੇ 'ਚ। ਪੈਣਾ ਤਾਂ ਬਾਕੀ ਉਹਦਾ ਪੰਜੀਰੀ ਉਹਦੇ ਲੱਡੂਆਂ 'ਚ ਹੀ ਹੈ ਨਾ। ਚਲੋ। ਹਾਂਜੀ, ਗੋਂਦ ਲੈ ਲਿਆ 300 ਗ੍ਰਾਮ ਤੇ ਹੁਣ ਪਾਉਣ ਲੱਗੇ ਆ ਕੜਾਹੀ 'ਚ। ਜ਼ਿਆਦਾ ਡਾਲ ਦਿਆ। ਹਾਂਜੀ, ਗੋਂਦ ਜਿਹੜਾ ਭੁੰਨਿਆ ਗਿਆ ਤਾਂ ਆਪਾਂ ਉਹਦੇ 'ਚ ਹੀ ਮਖਾਣੇ ਵੀ ਪੀਸਣੇ ਆ ਤੇ ਇਹ ਵੀ ਪੀਸਣਾ ਹੈ ਤੇ ਕਈ ਇਕੱਠੇ ਹੀ ਕੱਢ ਲੈਂਦੇ ਆ ਇੱਕ ਹੀ ਜਗ੍ਹਾ। ਹਾਂਜੀ, ਇਹ ਘਿਓ ਆਪਣਾ ਗਰਮ ਹੋ ਗਿਆ, ਗੋਂਦ ਭੁੰਨੀ ਸੀ ਤੇ ਹੁਣ ਗੋਂਦ ਭੁੰਨੀ ਗਈ ਆਪਣੀ ਤੇ ਆਟਾ ਪਾਉਣ ਲੱਗੇ ਆ। ਆਟਾ ਭੁੰਨਾਂਗੇ ਇਹਦੇ ਵਿੱਚ। ਜਿੰਨਾ ਆਟਾ ਆ ਜਾਊਗਾ, ਕਿਲੋ, 1.25 ਕਿਲੋ, ਉਨਾ ਕੁ ਪਾ ਲਾਂਗੇ ਇੰਨੇ ਘਿਓ 'ਚ। ਕਿਲੋ ਘਿਓ ਆ ਆਪਣਾ।
ਹਾਂਜੀ, ਇਹ ਘਿਓ ਇਹਦੇ 'ਚ ਕਿਲੋ ਘਿਓ ਸੀਗਾ, ਆਟਾ ਥੋੜ੍ਹਾ ਕਿਲੋ ਤੇ ਵੱਧ ਪੈ ਗਿਆ, 1.25 ਕਿਲੋ ਮੰਨ ਲਓ, 1.25 ਕਿਲੋ ਆਟਾ ਪੈ ਗਿਆ ਇਹਦੇ 'ਚ। ਤੇ ਹੁਣ ਇਹਨੂੰ ਸਿਮ ਗੈਸ ਕਰਕੇ ਜਦ ਤੱਕ ਲਾਲ ਨਹੀਂ ਹੋ ਜਾਂਦਾ, ਜਿੱਦਾਂ ਹਲਕਾ ਬਰਾਊਨ ਨਹੀਂ ਹੋ ਜਾਂਦਾ, ਉਦੋਂ ਤੱਕ ਇਹਨੂੰ ਭੁੰਨਾਂਗੇ। ਹਾਂਜੀ, ਇਹ ਆਟਾ ਭੁੰਨਿਆ ਗਿਆ ਤੇ ਇਹਦੇ 'ਚ ਪਾ ਰਹੇ ਹਾਂ ਸੌਂਠ। ਤੁਸੀਂ ਜਿੰਨੀ ਚਾਹੋ ਪਾ ਲੈਣਾ, 25 ਗ੍ਰਾਮ ਕੇ ਕਰੀਬ ਸੌਂਠ ਹੈ, ਪਿਸੀ ਪਿਸਾਈ ਛਾਣ ਕੇ ਲੈ ਲਈ ਹੈ। ਤੇ ਇਹਦੇ ਵਿੱਚ ਪਾਵਾਂਗੇ, 100 ਗ੍ਰਾਮ ਪਾਵਾਂਗੇ ਕੱਦੂ ਦੇ ਬੀਜ। ਇਹ ਵੀ ਪਾ ਦੇ ਤੇ ਭੁੰਨੇ ਜਾਣਗੇ ਇਹਦੇ ਆਟੇ ਦੇ ਨਾਲ ਹੀ। ਆਪਾਂ ਅਲੱਗ ਤੇ ਨਹੀਂ ਭੁਨਾਈ ਕੀਤੀ ਇਹਨਾਂ ਦੀ। ਤੇ ਬਦਾਮ ਲੈ ਲਏ ਨੇ ਆਪਾਂ 300 ਗ੍ਰਾਮ ਔਰ ਕਾਜੂ ਲੈ ਲਏ ਨੇ, ਕਾਜੂ ਵੀ ਆਪਣੇ 300 ਗ੍ਰਾਮ ਹੈ। ਔਰ ਕਿਸ਼ਮਿਸ਼ ਲੈ ਲਈ ਆਪਾਂ 200 ਗ੍ਰਾਮ। ਤੇ ਆਟਾ ਇਹਦੇ 'ਚ ਮਿਕਸ ਹੋਣਾ ਨਹੀਂ ਹੈ, ਆਪਾਂ ਦੋ ਭਾਂਡਿਆਂ 'ਚ ਕਰਾਂਗੇ ਇਹਨੂੰ, ਫਿਰ ਇਹਦੀ ਪਿੰਨੀਆਂ ਬਣਾਵਾਂਗੇ। ਆ ਜਿਹੜਾ ਸਮਾਨ ਲਿਆ ਸੀਗਾ, ਕੁੱਟ ਕੇ ਲਿਆ ਸੀ ਜਿਹੜਾ ਮਖਾਣੇ ਤੇ ਗੋਂਦ ਲਿਆ ਸੀਗਾ, ਆ ਪੀਸ ਲਿਆ ਮਿਕਸੀ ਦੇ ਵਿੱਚ, ਦਰਦਰਾ ਜਿਹਾ ਹੀ ਪੀਸਿਆ ਆਪਾਂ ਮੋਟਾ ਮੋਟਾ। ਔਰ ਬਾਕੀ ਇਹਦੇ ਵਿੱਚ ਮਿਕਸ ਕਰਾਂਗੇ ਇਹਨੂੰ ਵੀ। ਤੇ ਪਾਵਾਂਗੇ ਚੀਨੀ, ਚੀਨੀ ਵੀ ਆਪਾਂ ਪੀਸ ਕੇ ਲੈ ਲਈ ਹੈ। ਹਾਂਜੀ, ਚੀਨੀ ਆਪਾਂ ਪੀਸ ਕੇ ਲੈ ਲਈ ਹੈ ਮਿਕਸੀ ਨਾਲ। ਤੇ ਇਹਦੇ ਵਿੱਚ ਇਲਾਇਚੀਆਂ ਪਾਈਆਂ ਸੀਗੀਆਂ ਪੀਸਣ ਲੱਗੇ ਚੀਨੀ, ਤੇ ਉਹਦੇ ਜਿਹੜੇ ਛਿਲਕੇ ਨੇ ਮੂੰਹ 'ਚ ਆਉਣਗੇ। ਕਾਲੀਆਂ ਮਿਰਚਾਂ ਵੀ ਪਾਈ ਸੀਗੀਆਂ 1 ਚਮਚ, ਤੇ ਆਪਾਂ ਛਾਣ ਕੇ ਲੈ ਲਾਂਗੇ। ਉਹਦੇ ਛਿਲਕੇ ਜਿਹੜੇ ਨੇ ਇਲਾਇਚੀਆਂ ਦੇ, ਉਹ ਨਿਕਲ ਜਾਣਗੇ। ਜੇ ਚੀਨੀ ਦਾ ਵੀ ਕੋਈ ਦਾਣਾ ਮੋਟਾ ਰਹਿ ਜਾਏਗਾ, ਉਹ ਵੀ ਨਿਕਲ ਜਾਊਗਾ। ਇੱਦਾਂ ਕਰਕੇ ਆਪਾਂ ਛਾਣ ਕੇ ਲੈ ਲਾਂਗੇ ਇਹਨੂੰ, ਤੇ ਇਲਾਇਚੀ ਕੇ ਮੋਟੇ ਮੋਟੇ ਛਿਲਕੇ ਇਹ ਚਾਹ 'ਚ ਪੈ ਜਾਣਗੇ। ਹੁਣ ਛਾਣ ਲੈਂਦੇ ਆ ਸਾਰਾ। ਹਾਂਜੀ, ਇਹ ਭੁੰਨਿਆ ਗਿਆ ਆਪਣਾ ਸਾਰੇ ਬਦਾਮ ਜੋ ਵੀ ਹੈ। ਤੁਸੀਂ ਹੋਰ ਜ਼ਿਆਦਾ ਫਰੂਟ ਪਾਉਣਾ ਚਾਹੋ, ਡਰਾਈ ਫਰੂਟ, ਤਾਂ ਹੋਰ ਜ਼ਿਆਦਾ ਪਾ ਸਕਦੇ ਹੋ। ਆਪਾਂ ਨੂੰ ਜਿੰਨੀ ਲੋੜ ਸੀ ਉਨੀ ਪਾ ਲਏ ਨੇ। ਤੇ ਹੁਣ ਅੱਧੇ ਆਪਾਂ ਲੈ ਲਈਏ ਇਹਦੇ 'ਚ ਇੰਨੀ ਕੁ ਚੀਨੀ ਤੇ ਦੋ ਭਾਗਾਂ 'ਚ ਕਰ ਲਈ ਹੈ, ਕਿਉਂਕਿ ਸਾਡੀ ਕੜਾਹੀ ਜਿਹੜੀ ਹੈ ਨਾ ਛੋਟੀ ਬਹੁਤ ਹੈ। ਤੇ ਆਪਾਂ ਅੱਧੀ ਇਹਦੇ ਵਿੱਚ ਪਾ ਲਾਂਗੇ, ਅੱਧੀ ਚੀਨੀ ਉਹਦੇ ਵਿੱਚ ਪਾ ਲਾਂਗੇ, ਅੱਧੀ ਚੀਨੀ ਆਪਣੀ ਇਹ ਰਹੀ। ਤੇ ਇਹ ਲੈ ਲਿਆ ਗੋਂਦ ਭੁੰਨਿਆ ਹੋਇਆ, ਤੇ ਇਹ ਵੀ ਆਪਾਂ ਅੱਧਾ ਅੱਧਾ ਕਰ ਲਾਂਗੇ, ਅੱਧਾ ਇਹਦੇ ਵਿੱਚ ਪਾ ਲਿਆ, ਅੱਧਾ ਉਹਦੇ ਵਿੱਚ ਪਾਵਾਂਗੇ। ਤਾਂ ਹੁਣ ਇਹ ਕਿੱਦਾਂ ਮਿਕਸ ਕਰਨਾ ਹੈ, ਇਸ ਤਰ੍ਹਾਂ ਕਰਕੇ ਆਪਾਂ ਇਹਦੇ ਵਿੱਚੋਂ, ਅਜੇ ਭੁੰਨੀ ਜਾ ਰਿਹਾ ਹੈ, ਤੇ ਇਹਦੇ ਵਿੱਚ ਇਦਾਂ ਕਰਕੇ ਪਾ ਲਾਂਗੇ ਗਰਮ ਗਰਮ ਕੌਲੀ ਨਾਲ। ਇਸ ਤਰ੍ਹਾਂ ਕਰਕੇ ਇਹਨੂੰ ਪਾ ਲਾਂਗੇ ਇਹਦੇ ਵਿੱਚ।
ਕੜਛੀ ਨਾਲ ਤਾਂ ਪੈਣਾ ਨਹੀਂ ਹੈ। ਡਰਾਈ ਫਰੂਟ ਬਹੁਤ ਹੈ ਆਪਣੇ, 300-300 ਗ੍ਰਾਮ ਹੈ, 1.25 ਕਿਲੋ ਹੀ ਆਟਾ ਹੈ, ਆਟਾ ਜ਼ਿਆਦਾ ਨਹੀਂ ਹੈ ਕੋਈ। ਬੇਸਨ ਨਾਲ ਬਣਾ ਕੇ ਅੱਧਾ ਬੇਸਨ ਵੀ ਪਾ ਸਕਦੇ ਹੋ, ਹੋਰ ਜ਼ਿਆਦਾ ਖਸਤਾ ਹੋ ਜਾਂਦੀਆਂ ਨੇ ਪਿੰਨੀਆਂ ਆਪਣੀ। ਤੇ ਹੁਣ ਅੱਧਾ ਰਹਿ ਗਿਆ ਉਸ ਕੜਾਹੀ 'ਚ, ਅੱਧਾ ਆਪਾਂ ਇਹਦੇ 'ਚ ਲੈ ਲਿਆ ਤੇ ਅੱਧਾ ਕਰ ਦਾਂਗੇ ਇਹਦੇ ਵਿੱਚ, ਇਦਾਂ ਕਰਕੇ। ਤੁਹਾਡੇ ਘਰੇ ਵੀ ਕੋਈ ਛੋਟਾ ਭਾਂਡਾ, ਵੱਡਾ ਨਹੀਂ ਹੈ, ਤੇ ਇਦਾਂ ਕਰਕੇ ਇਸਤੇਮਾਲ ਕਰ ਸਕਦੇ ਹੋ। ਆਪਾਂ ਨੂੰ ਚੀਨੀ ਜ਼ਿਆਦਾ ਲੱਗ ਰਹੀ ਹੈ, ਥੋੜ੍ਹੀ ਜਿਹੀ ਬਚਾ ਲਈ ਇਹਦੇ ਵਿੱਚ। ਇੰਨਾ ਹੀ ਮਿੱਠਾ, ਜੇ ਵੱਧ ਮਿੱਠਾ ਖਾਣਾ ਹੈ ਤਾਂ ਤੁਸੀਂ ਵੱਧ ਵੀ ਪਾ ਸਕਦੇ ਜੇ। ਹਾਂਜੀ, ਆਪਣੀ ਇਹ ਪਿੰਨੀਆਂ ਬਣਾਉਣਾ ਸ਼ੁਰੂ ਕਰਦੇ ਹਾਂ। ਠੰਡਾ ਹੋ ਗਿਆ, ਇਦਾਂ ਘਿਓ ਪਾਣਾ ਹੁੰਦਾ ਹੈ। ਤੁਸੀਂ ਜਿੱਦਾਂ ਦੀ ਵੱਟਣਾ ਚਾਹੋ ਪਿੰਨੀਆਂ, ਮੋਟੀਆਂ, ਛੋਟੀਆਂ, ਜਿੱਦਾਂ ਦੀ ਵੀ। ਤੇ ਆਪਾਂ ਇੰਨਾ ਸਾਈਜ਼ ਰੱਖਾਂਗੇ ਇਹਨਾਂ ਦਾ, ਕਿਉਂਕਿ ਜੇ ਤੋਂ ਇੱਕ ਨਹੀਂ ਖਾਧੀ, ਜ਼ਿਆਦਾ ਵੱਡੀ ਬਣਾ ਲਈਏ ਫਿਰ ਇਹ ਖਾਧੀ ਨਹੀਂ ਜਾਂਦੀ। ਤੇ ਇਸ ਕਰਕੇ ਛੋਟੀਆਂ ਛੋਟੀਆਂ ਭਾਵੇਂ ਦੋ ਲੈ ਲਓ, ਇੱਕ ਲੈ ਲਓ, ਜਿਹਨੂੰ ਜਿੰਨੇ ਦੀ ਲੋੜ ਹੈ। ਤੇ ਇਦਾਂ ਕਰਕੇ ਆਪਾਂ ਪਿੰਨੀਆਂ ਬਣਾ ਲਾਂਗੇ ਇਸ ਸਾਈਜ਼ ਦੀ। ਤੁਸੀਂ ਹੋਰ ਕੋਈ ਜਿੱਦਾਂ ਇੱਕ ਸਾਈਜ਼ ਇਦਾਂ ਦਾ ਵੀ ਬਣਦਾ ਪਿੰਨੀਆਂ ਦਾ, ਇਦਾਂ ਕਰਕੇ। ਪਹਿਲੇ ਜ਼ਿਆਦਾਤਰ ਪਿੰਡਾਂ 'ਚ ਇਦਾਂ ਹੀ ਬਣਾਉਂਦੇ ਸੀਗੇ ਪਿੰਨੀਆਂ, ਇਦਾਂ ਦਾ ਹੀ ਬਣਾਉਂਦੇ ਸੀਗੇ। ਤੇ ਹੁਣ ਮੈਂ ਗੋਲ ਸ਼ੇਪ 'ਚ ਬਣਾਵਾਂਗੀ ਇਹਨਾਂ ਨੂੰ। ਚਲੋ, ਇਹ ਬਣ ਗਈ, ਇਹਨੂੰ ਰੱਖ ਦਿੰਨੇ ਆ ਇੱਥੇ। ਤੇ ਇਦਾਂ ਦੀ ਸ਼ੇਪ ਦੀ ਬਣਦੀ ਸੀਗੀ ਪਹਿਲਾਂ। ਤੇ ਤੁਸੀਂ ਡਰਾਈ ਫਰੂਟ ਜਿਹੜਾ ਜਿੰਨਾ ਘੱਟ ਲਓ, ਵੱਧ ਲਓ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਇਦਾਂ ਕਰਕੇ ਬਣਾ ਲਾਂਗੇ। ਹਾਂਜੀ, ਹੋ ਗਈਆਂ ਆਪਣੀਆਂ ਪਿੰਨੀਆਂ ਤਿਆਰ। ਆ ਬਣ ਗਈ, ਭਾਵੇਂ ਦੁੱਧ ਨਾਲ ਖਾਓ, ਚਾਹ ਨਾਲ ਖਾਓ ਸਵੇਰੇ ਉੱਠ ਕੇ, ਤੇ ਸਿਹਤ ਵਾਸਤੇ ਬਹੁਤ ਵਧੀਆ ਹੁੰਦੀਆਂ ਨੇ ਇਹ। ਤੇ ਇਦਾਂ ਹੀ ਤੁਸੀਂ ਵੀ ਘਰੇ ਬਣਾਓ ਪਿੰਨੀਆਂ ਤੇ ਖਾਓ ਸਰਦੀਆਂ 'ਚ, ਸਰਦੀ ਬਹੁਤ ਪੈ ਰਹੀ ਹੈ ਇਸ ਟਾਈਮ। ਤੇ ਇੰਨੀਆਂ ਆਪਣੀਆਂ ਇਹ ਬਣ ਗਈ ਥਾਲੀ ਭਰ ਕੇ। ਆ ਦੇਖੋ, 2 ਕਿਲੋ ਹੋਣੀ ਹੈ ਘੱਟ ਤੋਂ ਘੱਟ ਇਹ ਥਾਲੀ 'ਚ। ਤੇ ਇਦਾਂ ਹੀ ਤੁਸੀਂ ਵੀ ਘਰੇ ਪਿੰਨੀਆਂ ਬਣਾਇਓ ਤੇ ਖਾਇਓ।